B T V Broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਅਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Calgary ਵਿੱਚ Main Pipe ਬਦਲਣ ਦਾ ਕੰਮ ਇਸ ਹਫ਼ਤੇ ਸ਼ੁਰੂ। Quebec ਵਿੱਚ ਪੁਲਿਸ ਨੇ ਕੀਤਾ ਕਈ ਲੋਕਾਂ ਨੂੰ ਗ੍ਰਿਫਤਾਰ। ਬੱਚਿਆਂ ਲਈ Screem Time ਬਾਰੇ ਨਵੀਆਂ ਹਦਾਇਤਾਂ ਜਾਰੀ। Trump ਦੀ Greenland ਰੁਚੀ ਨਾਲ Canada ਦੀ Security ਹੋਈ Complicated। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Calgary ਸ਼ਹਿਰ ਨੇ ਬੇਅਰਸਪਾ ਫੀਡਰ ਮੇਨ ਦੀ ਖਰਾਬ ਪਾਈਪ ਬਦਲਣ ਦਾ ਕੰਮ ਇਸ ਹਫ਼ਤੇ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਉਸ ਤੋਂ ਬਾਅਦ ਲਿਆ ਗਿਆ ਹੈ ਜਦੋਂ ਪਿਛਲੇ ਦੋ ਸਾਲਾਂ ਵਿੱਚ ਇਹ ਮੁੱਖ ਪਾਈਪ ਦੋ ਵਾਰ ਫਟ ਚੁੱਕੀ ਹੈ। ਸ਼ਹਿਰ ਦੇ ਇਨਫਰਾਸਟ੍ਰਕਚਰ ਸਰਵਿਸਿਜ਼ ਦੇ ਜਨਰਲ ਮੈਨੇਜਰ ਮਾਈਕਲ ਥਾਮਸਨ ਨੇ ਮੰਗਲਵਾਰ ਨੂੰ ਸਿਟੀ ਕੌਂਸਲ ਨੂੰ ਦੱਸਿਆ ਹੈ ਕਿ ਕੰਮ ਨੂੰ ਤੇਜ਼ ਕੀਤਾ ਗਿਆ ਹੈ, ਕਿਉਂਕਿ ਇਹ ਯਕੀਨ ਨਹੀਂ ਹੈ ਕਿ ਮੁਰੰਮਤ ਕੀਤੀ ਪਾਈਪ ਮੁੜ ਨਾ ਫਟੇ। ਉਹਨਾਂ ਨੇ ਕਿਹਾ ਹੈ ਕਿ ਸ਼ੁੱਕਰਵਾਰ ਨੂੰ ਮਾਲ ਮੰਗਵਾ ਲਿਆ ਗਿਆ ਸੀ ਅਤੇ ਅਗਲੇ ਕੁਝ ਦਿਨਾਂ ਵਿੱਚ ਮਸ਼ੀਨਰੀ ਅਤੇ ਮਜ਼ਦੂਰ ਮੌਕੇ ਤੇ ਪਹੁੰਚ ਜਾਣਗੇ। ਕੰਮ ਨੂੰ ਜਲਦੀ ਮੁਕੰਮਲ ਕਰਨ ਲਈ ਸ਼ਹਿਰ ਨੇ ਆਮ ਟੈਂਡਰ ਪ੍ਰਕਿਰਿਆ ਰੱਦ ਕਰਕੇ ਸਿੱਧਾ ਹੀ ਵਾਰਡ ਐਂਡ ਬਰਕ ਮਾਈਕਰੋ ਟਨਲਿੰਗ ਅਤੇ ਗ੍ਰਾਮ ਕੰਸਟਰਕਸ਼ਨ ਨੂੰ ਠੇਕਾ ਦੇ ਦਿੱਤਾ ਹੈ। ਥਾਮਸਨ ਨੇ ਕਿਹਾ ਹੈ ਕਿ ਟੈਂਡਰ ਦੀ ਮਿਆਦ ਉਨੱਤੀ ਜਨਵਰੀ ਤੱਕ ਸੀ, ਪਰ ਇੰਨਾ ਇੰਤਜ਼ਾਰ ਕਰਨ ਨਾਲ ਅਗਲੇ ਸਰਦੀ ਮੌਸਮ ਤੋਂ ਪਹਿਲਾਂ ਨਵੀਂ ਪਾਈਪ ਤਿਆਰ ਕਰਨਾ ਮੁਸ਼ਕਿਲ ਹੋ ਸਕਦਾ ਸੀ। Calgary ਦੇ ਮੇਅਰ ਜਰਮੀ ਫਾਰਕਸ ਨੇ ਬੇਅਰਸਪਾ ਫੀਡਰ ਮੇਨ ਬਦਲੀ ਦੇ ਕੰਮ ਨੂੰ ਮੈਗਾ ਪ੍ਰੋਜੈਕਟ ਕਹਿੰਦੇ ਹੋਏ ਦੁਹਰਾਇਆ ਹੈ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਇਹ ਕੰਮ ਸਿਰਫ ਇੱਕ ਸਾਲ ਵਿੱਚ ਮੁਕੰਮਲ ਕੀਤਾ ਜਾਵੇ ਤੇ ਹੁਣ ਦੂਜਾ ਫੇਸ ਤਿਹੱਤਰ ਸਟਰੀਟ ਨਾਰਥ ਵੈਸਟ ਤੋਂ ਉਨਾਨਵੇਂ ਸਟਰੀਟ ਨਾਰਥ ਵੈਸਟ ਤੱਕ ਜਾਰੀ ਰਹੇਗਾ, ਜਿਸ ਵਿੱਚ ਬੇਅਰਸਪਾ ਵਾਟਰ ਟਰੀਟਮੈਂਟ ਪਲਾਂਟ ਤੱਕ ਦੀ ਵਾਧੂ ਲਾਈਨ ਵੀ ਸ਼ਾਮਿਲ ਹੋਵੇਗੀ। ਕਿਊਬਿਕ ਭਰ ਦੀਆਂ ਪੁਲਿਸ ਫੋਰਸਾਂ ਨੇ ਬੁੱਧਵਾਰ ਸਵੇਰੇ ਵੱਡੀ ਕਾਰਵਾਈ ਕਰਦਿਆਂ ਹੈਲਸ ਏਂਜਲਸ ਗੈਂਗ ਨਾਲ ਜੁੜੀਆਂ ਸਰਗਰਮੀਆਂ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਐਸਕਿਊ ਦੇ ਮੁਤਾਬਿਕ ਇਸ ਕਾਰਵਾਈ ਵਿੱਚ ਲਗਭਗ ਪੰਜਾਹ ਪੁਲਿਸ ਅਧਿਕਾਰੀ ਸ਼ਾਮਲ ਸਨ। ਇਹਨਾਂ ਵਿੱਚ ਐਸਕਿਊ ਦੇ ਨਾਲ-ਨਾਲ Quebec City Police, Levis Police, Longueuil Police ਅਤੇ ਮੈਰਾਬਲ ਦੀ ਪੁਲਿਸ ਵੀ ਸ਼ਾਮਲ ਸੀ। ਪੁਲਿਸ ਨੇ ਦੱਸਿਆ ਕਿ ਹਥਿਆਰਾਂ ਨਾਲ ਸੰਬੰਧਿਤ ਜੁਰਮਾਂ, ਨਸ਼ਾ ਤਸਕਰੀ ਅਤੇ ਚੋਰੀ ਦੇ ਸਮਾਨ ਦੀ ਰੱਖਿਆ ਨਾਲ ਜੁੜੇ ਮਾਮਲਿਆਂ ਵਿੱਚ ਕਈ ਗ੍ਰਿਫਤਾਰੀਆਂ ਕੀਤੀਆਂ ਗਈਆਂ ਹਨ। ਇਹ ਗ੍ਰਿਫਤਾਰੀਆਂ ਕੈਪੀਟਲ ਨੈਸ਼ਨਲ, ਚੌਡਰੇ ਅਪਲੋਸ਼ਸ, ਬਾਸ ਸੈਂਟ ਲਾਰੈਂਟ, ਲਾਰੈਂਟਾਈਡਸ ਅਤੇ ਮੌਂਟਰੀਜ ਰੀਜਨਸ ਵਿੱਚ ਹੋਈਆਂ ਹਨ। ਐਸਕਿਊ ਨੇ ਕਿਹਾ ਹੈ ਕਿ ਇਹ ਕਾਰਵਾਈ ਦੋ ਹਜ਼ਾਰ ਚੌਵੀ ਵਿੱਚ ਸ਼ੁਰੂ ਹੋਈ ਇੱਕ ਜਾਂਚ ਨਾਲ ਜੁੜੀ ਹੋਈ ਹੈ। ਇਸ ਜਾਂਚ ਦੌਰਾਨ ਪਿਛਲੇ ਸਾਲ ਫਰਵਰੀ, ਮਈ ਅਤੇ ਦਸੰਬਰ ਵਿੱਚ ਵੀ ਛਾਪੇਮਾਰੀਆਂ ਕੀਤੀਆਂ ਗਈਆਂ ਸਨ। ਪੁਲਿਸ ਦਾ ਦੋਸ਼ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕ ਹੈਲਜ਼ ਏਂਜਲਸ ਮੋਟਰਸਾਈਕਲ ਕਲੱਬ ਦੀ ਕਿਊਬਿਕ ਸ਼ਾਖਾ ਹੇਠ ਕੰਮ ਕਰਨ ਵਾਲੇ ਇੱਕ ਜਾਲ ਨੂੰ ਚਲਾ ਰਹੇ ਸਨ ਤੇ ਇਸ ਮਾਮਲੇ ਤੇ ਪੁਲਿਸ ਵੱਲੋਂ ਜਾਂਚ ਹਾਲੇ ਵੀ ਜਾਰੀ ਹੈ।
ਅਮਰੀਕਨ ਅਕੈਡਮੀ ਆਫ ਪੀਡੀਆਟ੍ਰਿਕਸ ਨੇ ਬੱਚਿਆਂ ਲਈ ਸਕਰੀਨ ਟਾਈਮ ਬਾਰੇ ਨਵੀਂ ਨੀਤੀ ਜਾਰੀ ਕੀਤੀ ਹੈ। ਇਹ ਪਹਿਲੀ ਵਾਰ ਹੈ ਕਿ ਦਸ ਸਾਲਾਂ ਬਾਅਦ ਸਕਰੀਨ ਟਾਈਮ ਦੀਆਂ ਹਦਾਇਤਾਂ ਅਪਡੇਟ ਕੀਤੀਆਂ ਗਈਆਂ ਹਨ। ਇਸ ਵਾਰ ਨੀਤੀ ਵਿੱਚ ਸਿਰਫ ਮਾਪਿਆਂ ਦੀ ਭੂਮਿਕਾ ਨਹੀਂ, ਸਗੋਂ ਟੈਕ ਕੰਪਨੀਆਂ ਅਤੇ ਸਰਕਾਰਾਂ ਦੀ ਜ਼ਿੰਮੇਵਾਰੀ ਤੇ ਵੀ ਜ਼ੋਰ ਦਿੱਤਾ ਗਿਆ ਹੈ। ਯੂਨੀਵਰਸਿਟੀ ਆਫ CALGARY ਦੀ ਮਾਹਿਰ ਡਾਕਟਰ ਸ਼ੇਰੀ ਮੈਡੀਗਨ ਨੇ ਕਿਹਾ ਹੈ ਕਿ ਬੱਚਿਆਂ ਦੀ ਡਿਜੀਟਲ ਜ਼ਿੰਦਗੀ ਸਕੂਲਾਂ, ਟੈਕ ਕੰਪਨੀਆਂ ਦੀ ਡਿਜ਼ਾਈਨ ਅਤੇ ਸਰਕਾਰ ਦੀਆਂ ਨੀਤੀਆਂ ਨਾਲ ਜੁੜੀ ਹੁੰਦੀ ਹੈ। ਉਹ ਇਸ ਨੀਤੀ ਨੂੰ ਤਿਆਰ ਕਰਨ ਵਾਲੀ ਟੀਮ ਵਿੱਚ ਸ਼ਾਮਲ ਇਕੱਲੀ ਕੈਨੇਡੀਅਨ ਰਿਸਰਚਰ ਸੀ। ਨੀਤੀ ਮੁਤਾਬਿਕ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਵਿੱਚ ਜ਼ਿਆਦਾ ਸਕਰੀਨ ਵਰਤੋਂ ਨਾਲ ਬੋਲਣ ਅਤੇ ਸਮਾਜਿਕ ਵਿਕਾਸ ਤੇ ਅਸਰ ਪੈਂਦਾ ਹੈ। ਛੇ ਤੋਂ ਬਾਰਾਂ ਸਾਲ ਦੇ ਬੱਚਿਆਂ ਵਿੱਚ ਧਿਆਨ ਅਤੇ ਪੜ੍ਹਾਈ ਦੀ ਸਮੱਸਿਆ ਆ ਸਕਦੀ ਹੈ, ਜਦਕਿ ਤੇਰਾਂ ਤੋਂ ਅਠਾਰਾਂ ਸਾਲ ਦੇ ਟੀਨੇਜਰਸ ਵਿੱਚ ਡਿਪਰੈਸ਼ਨ ਅਤੇ ਚਿੰਤਾ ਵਧਣ ਦਾ ਖਤਰਾ ਹੁੰਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਛੇ ਤੋਂ ਪੰਦਰਾਂ ਸਾਲ ਦੇ ਬੱਚਿਆਂ ਲਈ ਮਨੋਰੰਜਨ ਵਾਲਾ ਸਕਰੀਨ ਟਾਈਮ ਦਿਨ ਵਿੱਚ ਦੋ ਘੰਟਿਆਂ ਤੋਂ ਘੱਟ ਹੋਣਾ ਚਾਹੀਦਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ Greenland ਖਰੀਦਣ ਦੀ ਕੋਸ਼ਿਸ਼ ਨੇ Canada ਦੀ ਆਰਕਟਿਕ ਸੋਵਰੇਨਟੀ ਅਤੇ ਸਿਕਿਉਰਿਟੀ ਨੂੰ ਕਾਫੀ ਜ਼ਿਆਦਾ ਮੁਸ਼ਕਲ ਵਿੱਚ ਪਾ ਦਿੱਤਾ ਹੈ। ਇਸ ਨਾਲ ਇਹ ਸਵਾਲ ਉੱਠਦਾ ਹੈ ਕਿ ਕੀ ਅਮਰੀਕਾ ਹਾਲੇ ਵੀ ਨੋਰੈਡ ਵਰਗੀਆਂ ਬਾਇਲੇਟਰਲ ਡਿਫੈਂਸ ਪਾਰਟਨਰਸ਼ਿਪਸ ਵਿੱਚ ਭਰੋਸੇਯੋਗ ਸਾਥੀ ਰਹਿ ਸਕਦਾ ਹੈ। ਫਿਰ ਵੀ ਮਾਹਿਰਾਂ ਦਾ ਕਹਿਣਾ ਹੈ ਕਿ Canada ਲਈ ਸਹੀ ਨਹੀਂ ਹੋਵੇਗਾ ਕਿ ਉਹ ਇਹ ਸਾਥੀਦਾਰੀਆਂ ਛੱਡ ਦੇਵੇ ਅਤੇ ਉੱਤਰੀ ਖੇਤਰ ਵਿੱਚ ਆਪਣੀ ਫੌਜੀ ਤਾਕਤ ਨਾਲ ਇਕੱਲਾ ਕੰਮ ਕਰਨ ਦੀ ਕੋਸ਼ਿਸ਼ ਕਰੇ। ਇਸ ਦੇ ਨਾਲ ਖਰਚਾ ਬਹੁਤ ਵੱਧ ਹੋਵੇਗਾ ਅਤੇ ਉੱਤਰ ਅਮਰੀਕਾ ਦੀ ਸੁਰੱਖਿਆ ਤੇ ਲੰਬੇ ਸਮੇਂ ਲਈ ਨਕਾਰਾਤਮਕ ਪ੍ਰਭਾਵ ਪੈ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਵੇਲੇ Canada ਲਈ ਸਭ ਤੋਂ ਵਧੀਆ ਵਿਕਲਪ ਹੈ ਕਿ ਉਹ ਟਰੰਪ ਦੀ ਪ੍ਰਧਾਨਗੀ ਦੇ ਖਤਮ ਹੋਣ ਦਾ ਇੰਤਜ਼ਾਰ ਕੀਤਾ ਜਾਵੇ। ਟੋਰਾਂਟੋ ਯੂਨੀਵਰਸਿਟੀ ਦੇ ਹਿਸਟਰੀ ਪ੍ਰੋਫੈਸਰ ਟਿਮੋਥੀ ਸੇਲ ਨੇ ਕਿਹਾ ਹੈ ਕਿ Canada ਅਮਰੀਕਾ ਨੂੰ ਦਿਖਾ ਸਕਦਾ ਹੈ ਕਿ ਉਹ ਇੱਕ ਭਰੋਸੇਯੋਗ ਸਾਥੀ ਹੈ, ਪਰ ਰਾਸ਼ਟਰਪਤੀ ਦੀ ਗਤੀਵਿਧੀ ਇੱਕ ਅਣਜਾਣ ਤੱਤ ਹੈ, ਕਿਉਂਕਿ ਉਹਨਾਂ ਦੀ ਨਜ਼ਰ ਇਸ ਵੇਲੇ Greenland ਤੇ ਹੈ, ਨਾ ਕਿ Canada ਦੀ ਆਰਕਟਿਕ ਤੇ। ਛੇ ਦਿਨਾਂ ਦੇ ਭਾਰਤ ਵਪਾਰ ਮਿਸ਼ਨ ਤੋਂ ਵਾਪਸੀ ਦੇ ਕੁਝ ਦਿਨ ਬਾਅਦ B C premier David Eby ਨੇ ਮੰਗਲਵਾਰ ਰਾਤ ਨੂੰ ਪ੍ਰਿੰਸ ਜਾਰਜ ਵਿੱਚ B C Natural Resources Forum ਦੇ ਪਹਿਲੇ ਦਿਨ ਮੁੱਖ ਸਪੀਚ ਦਿੱਤੀ ਹੈ। ਸਪੀਚ ਦੌਰਾਨ ਐਬੀ ਨੇ ਕਿਹਾ ਹੈ ਕਿ ਨੈਚੁਰਲ ਰਿਸੋਰਸਸ ਦਾ ਵਿਕਾਸ ਪ੍ਰਾਂਤ ਦੇ ਹਰ ਵਿਅਕਤੀ ਲਈ ਆਰਥਿਕ ਲਾਭ ਪੈਦਾ ਕਰਨ ਦਾ ਸਭ ਤੋਂ ਮੁੱਖ ਸਾਧਨ ਹੈ। ਲਗਭਗ ਸੋਲਾਂ ਸੌ ਲੋਕਾਂ ਦੇ ਸਾਹਮਣੇ ਸਪੀਚ ਦੌਰਾਨ ਉਹਨਾਂ ਨੇ ਖਾਸ ਧਿਆਨ B C ਦੇ ਫੋਰੈਸਟਰੀ ਸੈਕਟਰ ਤੇ ਦਿੱਤਾ ਹੈ, ਜੋ ਮਿਲ ਬੰਦ ਹੋਣ ਅਤੇ ਸੈਂਕੜੇ ਨੌਕਰੀਆਂ ਦੇ ਖਤਮ ਹੋਣ ਕਾਰਨ ਪ੍ਰਭਾਵਿਤ ਹੋਇਆ ਹੈ। ਐਬੀ ਨੇ ਕਿਹਾ ਹੈ ਕਿ ਫੋਰੈਸਟਰੀ ਸੈਕਟਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਖੇਤਰ ਹੈ। ਕਈ ਵਾਰ ਰਸ਼ੀਆ ਤੋਂ ਲੱਕੜ ਲਿਆਉਣਾ B C ਨਾਲੋਂ ਸਸਤਾ ਪੈਂਦਾ ਹੈ। ਉਹਨਾਂ ਨੇ ਟੈਰਿਫਾਂ ਨੂੰ ਇਸ ਸੈਕਟਰ ਦੀ ਮੁਸੀਬਤ ਦਾ ਮੁੱਖ ਕਾਰਨ ਦੱਸਿਆ ਹੈ। ਸਪੀਚ ਦੌਰਾਨ ਪ੍ਰੀਮੀਅਰ ਨੇ ਆਪਣੀ ਭਾਰਤ ਯਾਤਰਾ ਬਾਰੇ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਭਾਰਤ ਦੇ ਸਰਕਾਰ ਅਤੇ ਉਦਯੋਗ ਆਗੂਆਂ ਨੇ B C ਦੇ ਸਾਧਨਾਂ, ਲੱਕੜ, ਪ੍ਰੋਪੇਨ ਅਤੇ L N G ਵਿੱਚ ਦਿਲਚਸਪੀ ਦਿਖਾਈ ਹੈ। ਫੋਰਮ ਵਿੱਚ B C ਦੀ ਸਰਕਾਰੀ ਵਿਰੋਧੀ ਪਾਰਟੀ ਵੀ ਹਾਜ਼ਰ ਸੀ। ਕੰਜ਼ਰਵੇਟਿਵ ਇੰਟਰਿਮ ਲੀਡਰ ਟ੍ਰੇਵਰ ਹਾਲਫੋਰਡ ਨੇ ਪ੍ਰੋਜੈਕਟਾਂ ਦੀ ਪ੍ਰਗਤੀ ਤੇ ਰੈਗੂਲੇਟਰੀ ਦੇਰੀਆਂ ਦਾ ਦੋਸ਼ ਲਗਾਇਆ ਹੈ ਅਤੇ ਕਿਹਾ ਹੈ ਕਿ ਪਰਮਿਟਸ ਦੀ ਘਾਟ ਅਤੇ ਜਾਇਦਾਦ ਹੱਕਾਂ ਵਿੱਚ ਅਸਪਸ਼ਟਤਾ ਕਾਰਨ ਉਦਯੋਗ ਵਿੱਚ ਰੁਕਾਵਟਾਂ ਆ ਰਹੀਆਂ ਹਨ।
Ontario ਦੇ ਪ੍ਰੀਮੀਅਰ ਡਗ ਫੋਰਡ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਹਾਲੀਆ ਟਿੱਪਣੀਆਂ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਟਰੰਪ ਦੀਆਂ ਇਹ ਟਿੱਪਣੀਆਂ ਅਸਥਿਰ, ਅਸੁਰੱਖਿਅਤ ਅਤੇ ਅਨਸਰਟੇਨ ਵਰਲਡ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗਦੀਆਂ ਹਨ। ਫੋਰਡ ਨੇ ਇਹ ਗੱਲ ਬੁੱਧਵਾਰ ਸਵੇਰੇ ਕੁਈਨਜ਼ ਪਾਰਕ ਵਿੱਚ ਆਟੋ ਸੈਕਟਰ ਦੇ ਆਗੂਆਂ ਦੇ ਨਾਲ ਪ੍ਰੈਸ ਕਾਨਫਰੰਸ ਦੌਰਾਨ ਕੀਤੀ ਹੈ। ਇਹ ਟਿੱਪਣੀ ਉਸ ਬਾਅਦ ਆਈ ਹੈ ਜਦੋਂ ਟਰੰਪ ਨੇ ਵਰਲਡ ਇਕਨੋਮਿਕ ਫੋਰਮ ਵਿੱਚ ਆਪਣੀ ਸਪੀਚ ਵਿੱਚ Canada ਉੱਤੇ ਆਲੋਚਨਾ ਕੀਤੀ ਅਤੇ ਦੋਸ਼ ਲਗਾਇਆ ਕਿ Canada ਸਰਕਾਰੀ ਤੌਰ ਤੇ ਅਮਰੀਕਾ ਤੋਂ ਮੁਫਤ ਲਾਭ ਲੈ ਰਿਹਾ ਹੈ। ਫੋਰਡ ਨੇ ਕਿਹਾ ਹੈ ਕਿ ਟਰੰਪ ਨੇ ਹਾਲ ਹੀ ਵਿੱਚ ਗ੍ਰੀਨਲੈਂਡ ਅਤੇ Canada ਨਾਲ ਹੀ ਨਾਟੋ ਸਾਥੀਆਂ ਨੂੰ ਧਮਕੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਟਰੰਪ ਇੱਕ ਅਸਥਿਰ, ਅਸੁਰੱਖਿਅਤ ਵਰਲਡ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ। ਟੀਮ Canada ਲਈ ਇਕਜੁੱਟ ਰਹਿਣ ਦਾ ਇਹ ਸਭ ਤੋਂ ਮਹੱਤਵਪੂਰਨ ਸਮਾਂ ਹੈ। ਫੋਰਡ ਨੇ ਵਿਸ਼ੇਸ਼ ਤੌਰ ਤੇ ਦੋਸ਼ ਲਗਾਇਆ ਹੈ ਕਿ ਟਰੰਪ ਨੇ ਅਮਰੀਕਾ ਦਾ ਝੰਡਾ Canada ਅਤੇ ਗ੍ਰੀਨਲੈਂਡ ਉੱਤੇ ਦਿਖਾ ਕੇ ਗੱਲਬਾਤ ਵਿੱਚ ਅਸਵੀਕਾਰਯੋਗ ਰੂਪ ਅਪਣਾਇਆ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਦੁਬਾਰਾ ਗ੍ਰੀਨਲੈਂਡ ਖਰੀਦਣ ਦੀ ਗੱਲਬਾਤ ਕੀਤੀ ਹੈ ਅਤੇ ਇਸ ਵਾਰ ਡੈਨਮਾਰਕ ਦੇ ਅਧਿਕਾਰਤ ਖੇਤਰ ਨੂੰ ਸਾਡੀ ਜ਼ਮੀਨ ਕਹਿੰਦੇ ਹੋਏ ਵਰਲਡ ਇਕਨੋਮਿਕ ਫੋਰਮ ਵਿੱਚ ਸਵਿਟਜ਼ਰਲੈਂਡ ਦੇ ਡਾਵੋਸ ਵਿੱਚ ਸਪੀਚ ਕੀਤੀ ਹੈ। ਟਰੰਪ ਨੇ ਕਿਹਾ ਹੈ ਕਿ ਉਹਨਾਂ ਨੂੰ ਇਹ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਸੁਰੱਖਿਆ ਲਈ ਚਾਹੀਦਾ ਹੈ। ਇਹ ਵਿਸ਼ਾਲ ਅਤੇ ਬਿਨਾਂ ਸੁਰੱਖਿਆ ਵਾਲਾ ਟਾਪੂ ਉੱਤਰੀ ਅਮਰੀਕਾ ਦਾ ਹਿੱਸਾ ਹੈ। ਟਰੰਪ ਨੇ ਕਿਹਾ ਹੈ ਕਿ ਦੂਜੀ ਵਿਸ਼ਵ ਜੰਗ ਵਿੱਚ ਡੈਨਮਾਰਕ ਆਪਣੀ ਰੱਖਿਆ ਨਹੀਂ ਕਰ ਸਕਿਆ ਸੀ, ਜਿਸ ਕਾਰਨ ਇਸ ਦੇਸ਼ ਨੇ ਅਮਰੀਕਾ ਤੋਂ ਮਦਦ ਮੰਗੀ ਸੀ, ਪਰ ਇਹ ਦੇਸ਼ ਅੱਜ ਵੀ ਗ੍ਰੀਨਲੈਂਡ ਦਾ ਕਬਜ਼ਾ ਛੱਡਣ ਲਈ ਤਿਆਰ ਨਹੀਂ ਹੈ। ਟਰੰਪ ਨੇ ਕਿਹਾ ਹੈ ਕਿ ਉਹਨਾਂ ਦਾ ਮਕਸਦ ਫੋਰਸ ਵਰਤਣਾ ਨਹੀਂ ਹੈ, ਸਿਰਫ ਗ੍ਰੀਨਲੈਂਡ ਲੈਣਾ ਹੈ। ਇਹ ਇੱਕ ਬਰਫ਼ ਦਾ ਟੁਕੜਾ ਹੈ ਜਿਸ ਦੀ ਸੁਰੱਖਿਆ ਲਈ ਸਾਨੂੰ ਲੋੜ ਹੈ। ਟਰੰਪ ਨੇ ਗ੍ਰੀਨਲੈਂਡ ਨੂੰ ਬਰਫ਼ ਦਾ ਟੁਕੜਾ ਕਹਿੰਦੇ ਹੋਏ ਕਿਹਾ ਹੈ ਕਿ ਅਮਰੀਕਾ ਨਾਟੋ ਵਿੱਚ ਆਪਣੇ ਯੋਗਦਾਨ ਲਈ ਇਸ ਟਾਪੂ ਦੀ ਲੋੜ ਮਹਿਸੂਸ ਕਰਦਾ ਹੈ। ਟੋਰਾਂਟੋ ਦੇ ਤੇਤੀ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਉੱਪਰ ਦੋਸ਼ ਹਨ ਕਿ ਉਸਨੇ ਯੂਨਾਈਟਿਡ ਸਟੇਟਸ ਵਿੱਚ ਹਜ਼ਾਰਾਂ ਮੁਫਤ ਫਲਾਈਟਾਂ ਹਾਸਲ ਕਰਨ ਲਈ ਆਪਣੇ ਆਪ ਨੂੰ ਏਅਰਲਾਈਨ ਪਾਇਲਟ ਦਿਖਾਇਆ ਹੈ। ਯੂਐਸ ਅਟਾਰਨੀ ਦਫ਼ਤਰ ਹਵਾਈ ਦੇ ਅਨੁਸਾਰ ਡੈਲਸ ਪਕੋਰਨਿਕ ਨੇ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵਾਇਰ ਫਰਾਡ ਦੇ ਦੋਸ਼ਾਂ 'ਚ ਇੰਡਿਕਟ ਕੀਤਾ ਗਿਆ ਸੀ। ਉਹ ਪਨਾਮਾ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਯੂਐਸ ਨੂੰ ਸੌਂਪਿਆ ਗਿਆ ਸੀ। ਦਸਤਾਵੇਜ਼ਾਂ ਮੁਤਾਬਿਕ ਡੈਲਸ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਉੱਨੀ ਤੱਕ ਟੋਰਾਂਟੋ ਅਧਿਕਾਰਿਤ ਏਅਰਲਾਈਨ ਵਿੱਚ ਫਲਾਈਟ ਅਟੈਂਡੈਂਟ ਦਾ ਕੰਮ ਕਰਦਾ ਸੀ। ਦੋਸ਼ਾਂ ਅਨੁਸਾਰ ਉਸਨੇ ਚਾਰ ਸਾਲਾਂ ਦੌਰਾਨ ਤਿੰਨ ਵੱਖ-ਵੱਖ ਏਅਰਲਾਈਨਾਂ ਤੋਂ ਹਜ਼ਾਰਾਂ ਮੁਫਤ ਫਲਾਈਟਾਂ ਹਾਸਲ ਕਰਨ ਲਈ ਫਰਜ਼ੀ ਕਰਮਚਾਰੀ ਪਹਿਚਾਣ ਪੱਤਰ ਅਤੇ ਪਾਇਲਟ ਬਣਨ ਦਾ ਦਾਅਵਾ ਕੀਤਾ ਸੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹ ਆਪਣੇ ਦੋਸਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਹੁਤ ਸਤਿਕਾਰ ਕਰਦੇ ਹਨ ਅਤੇ ਦੋਵੇਂ ਦੇਸ਼ ਇੱਕ ਵਧੀਆ ਵਪਾਰਕ ਸਮਝੌਤਾ ਕਰਨਗੇ। ਟਰੰਪ ਨੇ ਮੋਦੀ ਬਾਰੇ ਕਿਹਾ ਹੈ ਕਿ ਉਹ ਸ਼ਾਨਦਾਰ ਇਨਸਾਨ ਅਤੇ ਉਹਨਾਂ ਦੇ ਚੰਗੇ ਦੋਸਤ ਹਨ। ਇਸ ਵੇਲੇ ਦੋਵਾਂ ਦੇਸ਼ਾਂ ਦਰਮਿਆਨ ਵਧੀਆ ਸਮਝੌਤਾ ਹੋਣ ਜਾ ਰਿਹਾ ਹੈ। ਇਹ ਟਿੱਪਣੀਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਰਲਡ ਇਕਨੋਮਿਕ ਫੋਰਮ ਦੀ ਸਾਲਾਨਾ ਮੀਟਿੰਗ ਵਿੱਚ ਕੀਤੀਆਂ ਹਨ। ਇਸ ਤੋਂ ਪਹਿਲਾਂ ਅਮਰੀਕਾ ਦੇ ਵਣਜ ਸਕੱਤਰ ਹਾਵਰਡ ਨੇ ਕਿਹਾ ਸੀ ਕਿ ਭਾਰਤ ਨਾਲ ਵਪਾਰਕ ਸਮਝੌਤਾ ਇਸ ਲਈ ਨਹੀਂ ਹੋ ਸਕਿਆ ਸੀ ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਫੋਨ ਨਹੀਂ ਕੀਤਾ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.